ਪੰਜਾਬ ਦੇ ਸ਼ੰਭੂ ਬਾਰਡਰ ਤੇ ਆਵਾਜਾਈ ਬਹਾਲ ਹੋ ਗਈ ਹੈ ਪੰਜਾਬ ਤੋਂ ਹਰਿਆਣਾ ਜਾਣ ਵਾਲਾ ਇੱਕ ਪਾਸੇਦਾਰਾ ਖੋਲਿਆ ਗਿਆ ਹੈ ਬਾਰਡਰ ਤੇ ਸੁਰੱਖਿਆ ਦੇ ਕਰੜੇ ਇੰਤਜ਼ਾਮ ਕੀਤੇ ਗਏ ਨੇ ਇੰਟਰਨੈਟ ਸੇਵਾਵਾਂ ਅਜੇ ਵੀ ਆਰਜ਼ੀ ਤੌਰ ਤੇ ਬੰਦ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਪੰਜਾਬ ਪੁਲਿਸ ਦੀ ਕਰੜੀ ਕਾਰਵਾਈ ਜਾਰੀ ਹੈ ਤਕਰੀਬਨ 1 ਸਾਲ ਤੋਂ ਵੱਧ ਸਮੇਂ ਤੋਂ ਬੰਦ ਪਏ ਸ਼ੰਭੂ ਅੰਬਾਲਾ ਬਾਰਡਰ ਉਤੇ ਲਗਾਏ ਗਏ ਕੰਕਰੀਟ ਦੇ ਬੈਰੀਕੇਡਾਂ ਨੂੰ ਜੀਸੀਵੀ ਮਸ਼ੀਨਾਂ ਦੀ ਮਦਦ ਨਾਲ ਹਟਾਇਆ ਜਾ ਰਿਹਾ ਹੈ ਪੁਲਿਸ ਸਥਿਤੀ ਉਤੇ ਕਰੜੀ ਨਜ਼ਰ ਬਣਾ ਕੇ ਰੱਖ ਰਹੀ ਹੈ ਇਸ ਤੋਂ ਇਲਾਵਾ ਖਨੌਰੀ ਬਾਰਡਰ ਤੇ ਕਿਸੇ ਨੂੰ ਵੀ ਕਿਸਾਨਾਂ ਦੇ ਤੰਬੂਆਂ ਨੇੜੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ ਤੰਬੂਆਂ ਦੇ ਆਲੇ-ਦੁਆਲੇ ਵੱਡੀ ਗਿਣਤੀ ਚ ਪੁਲਿਸ ਵੱਲ ਦੀ ਤਾਇਨਾਤੀ ਕੀਤੀ ਗਈ ਹੈ ਤਾਂ ਜੋ ਕੋਈ ਵੀ ਅਨਸੁਖਾਵੀ ਘਟਨਾ ਨਾ ਵਾਪਰੇ ਕੁਝ ਕਿਸਾਨ ਟਰੈਕਟਰ ਟਰਾਲੀਆਂ ਰਾਹੀਂ ਖਨੌਰੀ ਬਾਰਡਰ ਤੋਂ ਆਪੋ ਆਪਣੇ ਘਰਾਂ ਨੂੰ ਪਰਤ ਰਹੇ ਨੇ ਡੀਆਈਜੀ ਹਰਮਨ ਵੀਰ ਸਿੰਘ ਗਿੱਲ ਨੇ ਬਾਰਡਰ ਤੇ ਕੀਤੀ ਗਈ ਕਾਰਵਾਈ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜੀ ਮਤਲਬ 2 ਘੰਟਿਆਂ ਦੇ ਵਿੱਚ ਵਿੱਚ ਕਿਉਂਕਿ ਮੈਂ ਹੁਣ ਆਪਣੇ ਵਾਲੇ ਉਸ ਐਂਡ ਤੋਂ ਜਿੱਥੇ ਪਹਿਲੀ ਟਰਾਲੀ ਸੀ ਉੱਥੋਂ ਮੈਂ ਟੂਵਰਡਸ ਦਿੱਲੀ ਕਿਉਂਕਿ ਮੈਂ ਗਿਆ ਤੇ ਮੈਂ ਹਰਿਆਣਾ ਕ੍ਰੋਸ ਕਰਕੇ ਆਇਆ ਹੁਣੇ ਸੋ ਜਿਹੜਾ ਸਾਡੀ ਮਤਲਬ ਕਿਉਂਕਿ ਦਿੱਲੀ ਨੂੰ ਜਾਣਾ ਸੀ ਮਾਰਚ ਇਹਨਾਂ ਨੇ ਦਿੱਲੀ ਨੂੰ ਕਰਨਾ ਸੀ ਕਿਸਾਨਾਂ ਨੇ ਉਹ ਸਾਈਡ ਦੇ ਉੱਤੇ ਸਭ ਤੋਂ ਵੱਧ ਟਰਾਲੀਆਂ ਸੀ ਤੇ ਸਭ ਤੋਂ ਵੱਧ ਆਬਸਟਕਲਸ ਸੀਗੇ ਉਹ ਡੈਟ 올 ਹੈਜ਼ ਬੀਨ ਰਿਮੂਵਡ ਜਿਹੜੇ ਇਕਾਤੁਕਾ ਰਹਿ ਗਏ ਉਹ ਚੱਲ ਰਿਹਾ ਕੰਮ ਥੋੜੇ ਜਿਹਾ ਦੋ ਕ੍ਰਿਕਟ ਮਤਲਬ ਵਿਦਨ ਆਰ ਔਰ ਟੂ ਜਿਹੜਾ ਹੈਗਾ ਅਸੀਂ ਗੱਡੀਆਂ ਭੇਜਣੀਆਂ ਸ਼ੁਰੂ ਕਰ ਦਾਂਗੇ ਹਰਿਆਣੇ ਵਾਲਿਆਂ ਨੂੰ ਪੁੱਛ ਕੇ ਸੋ ਸਾਈਡ ਵਾਈਜ਼ ਦੇਖ ਲਾਂਗੇ ਐਨ ਐਚ ਆਈ ਪਹਿਲਾਂ ਇੱਕ ਸਾਈਡ ਤੋਂ ਪੈਚ ਵਰਕ ਇਸ ਤੋਂ ਪਹਿਲਾਂ ਕੱਲ੍ਹ ਦੇਰ ਸ਼ਾਮ ਕਿਸਾਨ ਆਗੂਆਂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਦੇਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਇਹਨਾਂ ਨੂੰ ਮੁਹਾਲੀ ਵਿਖੇ ਉਸ ਵੇਲੇ ਗ੍ਰਿਫਤਾਰ ਕੀਤਾ ਗਿਆ ਜਦੋਂ ਉਹ ਚੰਡੀਗੜ੍ਹ ਵਿੱਚ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੋਹਾਨ ਦੀ ਅਗਵਾਈ ਹੇਠ ਇੱਕ ਕੇਂਦਰੀ ਵਫ਼ਦ ਨਾਲ ਮੁਲਾਕਾਤ ਕਰਨ ਤੋਂ ਬਾਅਦ ਵਾਪਸ ਪਰਤ ਰਹੇ ਸਨ ਇਸ ਦੌਰਾਨ ਗ੍ਰਿਫਤਾਰ ਕੀਤੇ ਗਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਕੈਂਟ ਵਿੱਚ ਪੈਂਦੇ ਪੀਡਬਲਯੂਡੀ ਦੇ ਰੈਸਟ ਹਾਊਸ ਵਿੱਚ ਰੱਖਿਆ ਗਿਆ ਹੈ ਜਿੱਥੇ ਵੱਡੀ ਗਿਣਤੀ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਹੈ ਦੂਜੇ ਪਾਸੇ ਕਿਸਾਨ ਆਗੂ ਸਰਵਣ ਸਿੰਘ ਪੰਦੇਰਸਣੇ 102 ਕਿਸਾਨਾਂ ਨੂੰ ਪਟਿਆਲਾ ਦੇ ਕੇਂਦਰੀ ਜੇਲ੍ਹ ਵਿੱਚ ਤਬਦੀਲ ਕਰ ਦਿੱਤਾ ਹੈ ਜੇਲ੍ਹ ਭੇਜੇ ਗਏ ਇਨ੍ਹਾਂ ਕਿਸਾਨ ਆਗੂਆਂ ਵਿੱਚ 12 ਮਹਿਲਾਵਾਂ ਵੀ ਸ਼ਾਮਲ ਨੇ